ਮਿੱਤਰੋ, ਤੁਹਾਡੇ ਵਾਸਤੇ ਲੈ ਕੇ ਆਇਆ ਜੌਂਡੀਅਰ। ਜੌਂਡੀਅਰ ਕੰਪਨੀ ਦੇ ਜਿਵੇਂ ਕਿ ਟੌਪ ਵਾਲੇ ਮਾਡਲ ਹੀ ਆ ਸਾਰੇ। ਇੱਧਰ 54 5 ਖੜਾ, 52 10, 53 10 ਤੇ ਸਵਰਾਜ 969, ਚਾਰੇ ਟਰੈਕਟਰ ਦਿਖਾਵਾਂਗੇ। ਜਾਣਕਾਰੀ ਚਾਰ ਹੀ ਬਿਨਾਂ ਸੀਆਰਡੀ ਤੇ ਚਾਰੇ ਹੀ ਉੱਚੇ ਮਾਡਲ ਦੇ ਵਿੱਚ ਆ।
ਚਾਰ ਹੀ ਬਗੈਰ ਸੀਆਰਡੀ।
ਤੇ ਮੈਂ
ਹਾਂ, ਜਿਹੜੀ ਚੀਜ਼ ਲੋਕ ਮੰਗਦੇ ਨੇ ਨਾ, ਅੱਜ ਦਾ ਸਮਾਂ ਹੈ, ਉਹੀ ਚੀਜ਼ ਮੰਗਦੇ ਨੇ, ਬਿਨਾਂ ਸੀਆਰਡੀ ਤੋਂ ਮਿਲ ਜੇ।
ਹਾਂਜੀ, ਬਿਨਾਂ ਸੀਆਰਡੀ ਤੋਂ ਮਿਲ ਜੇ, ਮਿਲੂਗਾ ਤੁਹਾਨੂੰ।
ਪਰ ਆਪਾਂ ਦੇ ਰਹੇ ਹਾਂ ਬਿਨਾਂ ਸੀਆਰਡੀ ਤੋਂ। 23 ਦੀ ਕਾਪੀ ਇਹਦੀ, 22 ਦੇ ਮਾਰਕੇ ਨੇ।
22 ਦੇ ਮਾਰਕੇ ਆ, 23 ਦੀ ਕਾਪੀ ਆ।
ਕਾਪੀਆਂ ਚੱਲ ਗਿਆ 746 ਘੰਟੇ।
ਕਿੰਨਾ ਚੱਲਿਆ ਜੀ ਇਹ? 746 ਘੰਟੇ ਚੱਲਿਆ। ਸਾਰਾ ਕੁਝ ਤੁਹਾਨੂੰ ਓਰੀਜਨਲ ਹੀ ਮਿਲੂ ਯਾਰ।
ਹਾਂ,
ਕੋੜਾ ਬੰਪਰ ਲੱਗਿਆ ਵਾ ਟਰੈਕਟਰ ਦੇ, MRF ਅਜੇ ਤੱਕ ਟਾਇਰਾਂ ਦੇ ਉੱਤੇ ਉਵੇਂ ਹੀ ਪਿਆ।
ਕਨੋਪ।
ਨਾ ਕਰਾਉਣਾ ਪਊ ਟਰੈਕਟਰ, ਪਹਿਲਾਂ ਦੱਸ ਦਿੰਦਾ।
ਹਾਂ
ਜੇ ਕੋਈ ਵਪਾਰੀ ਵੀਰ ਨੇ ਲੈਣਾ ਤਾਂ ਉਹਦੇ ਵਾਸਤੇ ਮਹੀਨੇ ਦੀ ਛੂਟ ਦਵਾ ਦਾਂਗੇ।
ਹਾਂ, ਮਹੀਨੇ ਦੀ ਸੂਟ ਸਿਰਫ 8.25 ਲੱਖ ਰੁਪਏ ਦਾ।
ਤੇ ਹੁਣ ਮੈਨੂੰ ਦੱਸ ਦੇਣਾ ਕਿੰਨੇ ਦਾ ਬਾਈ? 8.25 ਲੱਖ ਰੁਪਏ ਦਾ।
ਹਾਂ,
ਬਾਕੀ ਮੌਕੇ ਤੇ ਖਿੱਚ ਲਿਓ ਜਰਾ ਕੇ। ਅੱਗੇ ਆ ਗਿਆ 52 10 ਜੀ।
5210, 2022 ਮਾਡਲ ਹੈ ਜੀ ਇਹ।
ਕਿੰਨਾ ਮਾਡਲ ਹੈ? ਕਿੰਨਾ ਚੱਲਿਆ ਜੀ?
ਚੱਲਿਆ ਹੈ 1600 ਘੰਟਾ।
1600 ਘੰਟਾ ਚੱਲਿਆ ਜੀ, 22 ਮਾਡਲ ਆ। ਟਾਇਰ ਤਾਂ ਜਿਵੇਂ ਕਿ ਕਹਿਣ ਦੀ ਲੋੜ ਹੀ ਨਹੀਂ ਯਾਰ, ਸਾਰਾ ਕੁਝ ਨਾਲ ਦਾ, ਨਾਲ ਦੇ ਟਾਇਰ ਨੇ।
ਆ 85 ਤੋਂ 90 ਪੈਸੇ ਨਾਲ ਦੇ ਪਏ ਨੇ ਜੀ।
ਤੇ ਇਹਦਾ ਐ ਮੰਨ ਕੇ ਚੱਲੋ ਆ ਰੀਬਨ ਜੇ ਯਾਰ ਨਾਲ ਹੀ ਪਾ ਕੇ ਦੇਈ ਜਾਂਦਾ ਬਾਈ ਬਿੱਟੂ ਤੁਹਾਨੂੰ, ਇਹ ਵੀ ਪਾਉਣ ਦੀ ਲੋੜ ਨਹੀਂ, ਇਕੱਲਾ ਹਾਰ ਲਿਆਓ ਯਾਰ, ਉਹ ਵੀ ਇਧਰੋਂ ਹੀ ਦਬਾ ਦਾਂਗੇ।
ਹਾਂ ਹਾਂ ਹਾਂ, ਸਿਰਫ 6 ਲੱਖ ਤੇ 65,000 ਦਾ।
ਕਿੰਨੇ ਦਾ ਦੇਣਾ? 6,60,000 ਦਾ।
ਹਾਂ
6,60,000 ਦਾ ਲੈ ਜਾਓ। ਅੱਗੇ ਆ ਗਿਆ ਜੀ 5310 ਗਲੋਬਲ ਹਿੱਸੇ ਦੇ ਵਿੱਚ।
ਹਾਂ, ਗਲੋਬਲ ਹਿੱਸੇ ਚ ਆ ਗਿਆ।
ਕੰਪਨੀ ਦੇ ਵਿੱਚ ਜਾਓਗੇ 55 ਤੋਂ 60,000 ਰੁਪਇਆ ਮਹਿੰਗਾ ਮਿਲੂ। ਕੱਲੇ ਹਿੱਸੇ ਦਾ ਰੇਟ ਪਤਾ ਕਰਾਂਗੇ 85,000 ਦਾ ਕੱਲਾ ਹਿੱਸਾ ਹੀ ਆ। ਪਹਿਲਾਂ ਤੁਹਾਨੂੰ ਦੋ ਤਾਂ ਦਿਖਾਇਆ, ਉਹਨਾਂ ਦੇ ਹਿੱਸੇ ਦੇਖ ਲਓ ਰੀੜ ਪਿੱਛੇ ਕਰਕੇ, ਆਹ ਹਿੱਸਾ ਦੇਖ ਲਿਓ, ਲੋਡਰ ਵਾਲਾ ਹਿੱਸਾ ਵੱਜਦਾ ਮਿੱਤਰੋ। ਇਹ 5310 ਆ ਜੀ। ਤੇ ਇਹ 5310 ਦੇ ਵਿੱਚ ਖੂਬੀ ਖਾਸ ਇਹ ਆ, ਇਹ ਮਿੱਤਰੋ ਜਮਾ ਲਾਸਟ ਵਾਲਾ ਮਾਡਲ ਆ। ਉਦੋਂ ਬਾਅਦ ਦੇ ਵਿੱਚ ਕੰਪਨੀ ਨੇ CRD ਕਰਤੀ ਟਰੈਕਟਰ।
ਹਾਂਜੀ,
22 ਦੇ 12ਵੇਂ ਮਹੀਨੇ ਦਾ ਟਰੈਕਟਰ ਆ, 23 ਦੇ ਵਿੱਚ ਬਾਹਰ ਆਇਆ।
ਹਾਂ,
ਤੇ ਮੈਨੂੰ ਇਹ ਦੱਸ ਬਈ ਕਿੰਨੇ ਦਾ ਦੇਣਾ ਹੁਣ ਇਹ?
ਸਿਰਫ 8 ਲੱਖ 5,000 ਦਾ।
ਚੱਲਿਆ ਕਿੰਨਾ?
ਚੱਲ ਗਿਆ 470 ਘੰਟੇ।
470 ਘੰਟੇ ਚੱਲਿਆ ਟਰੈਕਟਰ 5310 ਮਿੱਤਰੋ। 23 ਮਾਡਲ ਹੀ ਮੰਨ ਕੇ ਆ ਜਾਓ ਤੁਸੀਂ, ਜਿਵੇਂ 23 ਦੇ ਵਿੱਚ ਹੀ ਕਿਸਾਨ ਵੀਰ ਦੇ ਹੱਥ ਲੱਗਿਆ ਜੀ। ਪਲੇਟ ਇਹਦੇ 22 ਦੀ ਲਾਸਟ ਵਾਲੀ ਆ, ਜਮਾ ਵਾਜਬ ਜੇ ਮੁੱਲ ਦੇ ਵਿੱਚ ਹੀ ਆ।
ਹਾਂ,
ਅੱਗੇ ਆ ਗਿਆ 969 ਜੀ।
969 22 ਮਾਡਲ ਹੈ ਇਹ ਵੀ।
ਇਹ ਕਿੰਨਾ ਚੱਲਿਆ ਜੀ?
22 ਮਾਡਲ ਹੈ, ਇਹ ਚੱਲ ਗਿਆ ਵੀਰੇ 1100 ਕੁਛ ਘੰਟੇ। ਆਪਣੇ ਲਈ ਟਰੈਕਟਰ ਨਾਲ ਮੀਟਰ ਨਾਲ ਛੇੜਖਾਨੀ ਨੂੰ ਕਿਸੇ ਦਾ ਵੀ।
1100 ਕੁਛ ਕੁ ਘੰਟੇ ਚੱਲਿਆ। ਟਾਇਰ ਨਾਲ ਦੇ ਨੇ, ਟਾਇਰ ਨਾਲ ਦੇ ਨੇ, ਰੰਗ ਪੇਂਟ ਦੀ ਜਮਾ ਗਾਰੰਟੀ ਹੋਊ।
ਨਾਲ ਦੇ ਟਾਇਰ।
ਨੰਬਰ ਬਾਈ ਦਾ ਸਕਰੀਨ ਤੇ ਆ।
ਆਉਣ ਜਾਣ ਦਾ ਖਰਚਾ ਲੈ ਜਾਓ, ਕਿਤੇ ਪੇਂਟ ਹੋਵੇ ਕਿਸੇ ਵੀ ਟਰੈਕਟਰ ਤੇ।
ਠੀਕ ਹੈ, ਰੰਗ ਪੇਂਟ ਦੀ ਪੂਰੀ ਤਸੱਲੀ ਆ।
ਹਾਂ, ਪੂਰੀ ਪੂਰੀ।
22 ਮਾਡਲ ਆ, 1100 ਕੁਛ ਘੰਟੇ ਟਰੈਕਟਰ ਚੱਲਿਆ ਤੇ ਕੰਡੀਸ਼ਨ ਦਾ ਜਿਵੇਂ ਕਿ ਇੱਧਰ ਝਾਕਣ ਦੀ ਲੋੜ ਹੀ ਨਹੀਂ ਯਾਰ, ਸੀਲਡ ਹੀ ਪਿਆ ਤਾਂ।
ਹਾਂ, ਇੱਕ ਪਾਲਸ ਪੂਲਸ ਨਹੀਂ ਮਾਰੀ ਵੀ ਬਸ।
ਠੀਕ ਹੈ, ਜਿਵੇਂ ਕਿ ਵਪਾਰੀਆਂ ਵਾਲੇ ਹੱਥ ਨਹੀਂ ਲੱਗੇ ਵਾਲੇ ਇਹਨੂੰ। ਤੇ ਮੈਨੂੰ ਇਹ ਦੱਸ ਵੀ ਕਿੰਨੇ ਦਾ ਦੇਣਾ ਇਹ?
ਹਾਂ, ਇਹ ਸਿਰਫ 7,90,000 ਰੁਪਏ ਦਾ।
7,90,000 ਦਾ। ਚਾਰ ਟਰੈਕਟਰ ਤੁਹਾਨੂੰ ਸੱਜਣੋਂ ਦਿਖਾ ਤੇ, ਕੋਈ ਵੀ ਟਰੈਕਟਰ ਲੈ ਕੇ ਜਾਣਾ ਆ ਜਿਓ। ਤੇ ਇੱਕ ਚੀਜ਼ ਰਹਿ ਗਈ ਸੱਚ, ਜੇ ਕਈ ਵਾਰੀ ਕਿਸੇ ਕੋਲ ਪੁਰਾਣਾ ਖੜਾ ਹੋਇਆ ਵਿੱਚ ਕੱਟੇ,
ਉਹ ਕੱਟ ਲਾਂਗੇ, ਕੱਟਾਂਗੇ ਵਾਜਬ ਰੇਟ। ਕਿਉਂ ਇਧਰੋਂ ਨਹੀਂ ਨਾ 50-50 ਹਜ਼ਾਰ ਵੱਧ ਮੰਗਿਆ ਹੋਇਆ।
ਏਜੰਸੀ ਵਾਲਾ ਕੰਮ ਨਹੀਂ ਹੈਗਾ, ਵਾਜਬ ਰੇਟ ਤੇ ਪੁਰਾਣਾ ਕੱਟਿਆ ਜੋ ਲੋਨ ਵੀ ਕਰਵਾ ਦੂ ਬਾਈ।
ਹਾਂ ਹਾਂ ਹਾਂ, ਠੀਕ।
ਦੱਬ ਕੇ ਕਰ ਦਿਓ ਸ਼ੇਅਰ। ਧੰਨਵਾਦ ਜੀ।